ਘਰ ਚਲੇ ਗਏ।
ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਜਦੋਂ ਇੱਥੇ ਆਏ ਨਾ ਮੁਕਤਸਰ ਸਾਹਿਬ, ਇੱਥੇ ਜਦੋਂ ਲੜਾਈ ਹੋਈ ਏ, ਇੱਥੇ ਜੰਗ ਹੋਇਆ ਏ ਤੇ ਗੁਰੂ ਗੋਬਿੰਦ ਸਿੰਘ ਇੱਥੇ ਆ ਗਏ। ਜਦੋਂ ਆਏ ਨੇ ਤੇ ਉਹਨੇ ਮਾਨ ਸਿੰਘ ਨਾ ਜਿਹੜਾ ਸਿੰਘ ਸੀ 40 ਮੁਕਤਿਆਂ ਉਹਨੇ ਆਖਿਆ ਵੀ ਜਦੋਂ ਲੜਾਈ ਕਰਦੇ ਕਰਦੇ ਸ਼ਹੀਦ ਹੋਣ ਲੱਗਾ ਨਾ, ਤੇ ਉਹਨੇ ਜਿਹੜਾ ਉਹ ਬਤਾਵਾ ਦੇ ਕੇ ਆਏ ਸੀ ਨਾ ਉਹਨੂੰ, ਗੁਰੂ ਗੋਬਿੰਦ ਸਿੰਘ ਨੂੰ, ਉਹਨੇ ਆਪਦੇ ਕਮਰ ਕੱਸੇ 'ਚ ਬੰਨ੍ਹਿਆ ਹੋਇਆ ਸੀ।
ਐਵੇਂ ਗੱਲ ਏ।
ਜਦੋਂ ਉਹਨਾਂ ਨੇ ਆਣ ਕੇ ਮਾਨ ਸਿੰਘ ਨੇ ਆਖਿਆ ਨਾ ਵੀ ਮਹਾਰਾਜ ਸਾਨੂੰ, ਜਦੋਂ ਡਿੱਗਿਆ ਤੇ ਗੁਰੂ ਗੋਬਿੰਦ ਸਿੰਘ ਕੋਲ ਆਇਆ ਤੇ ਉਹਨੇ ਆਖਿਆ, ਮਹਾਰਾਜ ਸਾਨੂੰ ਬਸ਼ਕ ਲਾ, ਹੁਣ ਅਸੀਂ ਜਾਣ ਵਾਲੇ ਆਂ ਤੇ ਸਾਨੂੰ ਅੱਗੇ ਸਾਡਾ ਬਤਾਵਾ ਜਿਹੜਾ ਤੈਨੂੰ ਦਿੱਤਾ, ਸਾਡੀ ਜੁੱਤੀ ਉਹ ਪਾੜ ਦੇ ਤੇ ਸਾਨੂੰ ਬਸ਼ਕ ਦੇ ਤੇ ਅਸੀਂ ਅੱਗੇ
ਉਹ ਫਿਰ ਐਂ ਕਰਕੇ, ਐਂ ਕਰਕੇ ਪਾੜਦਾ ਪਿਆ।
ਸਾਨੂੰ ਵੀ ਅੱਗੇ ਅੱਗੇ
ਗੁਰੂ ਗੋਬਿੰਦ ਸਿੰਘ ਐਂ ਕਰਕੇ ਉੱਥੇ ਉਵੇਂ ਬਣਿਆ ਗੁਰਦੁਆਰਾ ਉਹ।
ਸਾਨੂੰ ਮਿਲਣੀ ਨਹੀਂ। ਉਹਨੇ ਫਿਰ ਨਾ ਉਵੇਂ ਉਹਨੇ ਜਿਹੜਾ ਮਾਨ ਸਿੰਘ ਸੀ ਉਹਨੂੰ ਝੋਲੀ 'ਚ ਲੈ ਕੇ ਨਾ ਇੰਜ ਕਰਕੇ ਤੇ ਉਹਨੇ ਇੰਜ ਕਰਕੇ ਬਤਾਵਾ ਆ।
ਹਾਂ, ਘਰ ਪਾੜਦੇ ਪਏ
ਹਾਂ। ਤੇ ਉਹ ਜਿਹੜੇ ਸਿੰਘ ਸੀ ਸਾਰੇ 40 ਸ਼ਹੀਦ ਹੋਏ ਸੀ, ਫਿਰ 40 ਸਿੰਘਾਂ ਦਾ ਸੰਸਕਾਰ ਕੀਤਾ ਸੀ।
ਉਹ ਤੇ ਤਾਂ ਮੁਕਤਸਰ 40 ਮੁਕਤੇ ਅਰਦਾਸ ਚ ਨਹੀਂ ਆਉਣਾ?
ਹਾਂ।
ਅਰਦਾਸ ਚ 40 ਮੁਕਤਾ ਨਾਂ ਆਉਂਦਾ।
40 ਸਿੰਘਾਂ ਦਾ, 40 ਸਿੰਘਾਂ ਦਾ ਨਾ।
ਉਹ ਫਿਰ ਘਰ ਚਲੇ ਗਏ ਨਾ ਸਾਨੂੰ।